ਤੇ ਬਾਅਦ ਚ ਨਹੀਂ।
ਨਹੀਂ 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 ਹੁਣ ਤਾਂ ਹੁਣ ਹੁਣ ਬਚਨ ਲਏ ਜਾਣਗੇ।
ਹਾਂ।
ਆਪ ਹੋਣਾ ਪਿਆ ਕੋਚ ਸਾਹਿਬ ਨੂੰ ਹੈ।
ਉਹ ਮੇਰਾ ਆ ਯਾਰ, ਐਵੇਂ ਆ।
ਕਿਉਂ?
ਉਹ ਆਪਣਾ ਹੋ ਗਿਆ।
ਪਿੱਛੇ ਤਾਂ ਹੋ ਮਾੜਾ ਜਿਹਾ। ਟਾਈਮ ਲੱਗੀ ਜਾਂਦਾ। ਕਿੰਨਾ ਟਾਈਮ ਹੋ ਗਿਆ ਗੋਪੀ? ਚੱਲ ਉਹ ਛੱਡ ਤੂੰ, ਚੱਲ ਦੱਸ Kabutar ਕਿੰਨੇ ਰੱਖੇ ਆ ਦੱਸ।
ਮੈਂ ਦਸ।
ਹਾਂ। ਗੋਪੀ ਕੀ ਹਾਲ ਆ?
ਠੀਕ ਆ ਭਾਜੀ।
ਲਓ ਵੀ ਪਿੰਡ ਕਿਹੜਾ?
ਕਰੀਮਪੁਰ।
ਕਰੀਮਪੁਰ। ਪਹਿਲਾਂ ਮੈਂ ਕਰਿਆਮਪੁਰ ਲੈ ਕੇ ਤਾਂ
ਕਰੀਮਪੁਰ ਪਿੰਡ ਹੈ।
ਬੰਦੇ ਚਾਹੀਦੇ ਸੋਹਣੇ ਸੋਹਣੇ ਬੜੇ ਹੁੰਦੇ ਯਾਰ ਬੰਦੇ ਸਿਰ ਸਿਰੇ।
ਸਵੇਰੇ ਸਵੇਰੇ ਨਾ ਫੇਰ
ਅਸੀਂ ਚਾਹ ਨਹੀਂ ਪੀਤੀ ਨਾ ਤਾਂ ਕਰਕੇ,
ਬਾਅਦ ਚ ਰੜ ਜਾਣਾ।
ਤਾਂ ਕਰਕੇ ਕਾਲੇ ਹੋਏ ਨਾ।
ਹੂੰ।
ਲੈ ਫੁੱਦੂ ਜਿਹਾ।
ਹੈਂ, ਕੀ ਕਹਿੰਦਾ?
ਸਵਾਹ। ਮੌਸਮ
ਫੁੱਦੂ ਜਿਹਾ ਦੇਣਾ
ਦਿਨ ਭਾਈ ਵਧੀਆ ਨਹੀਂ ਹੈ।
ਦੇਣ ਹੁਣ ਕਿੱਥੋਂ ਲਿਆਈਏ ਤੇਰੇ ਲਈ ਫੜ ਕੇ? ਸਾਲਾ ਛੱਡ ਲਓ ਚੁੱਪ ਕਰਕੇ, ਜਿੱਦਾਂ ਦੇ ਲੱਗਦੇ ਆ ਮਾੜੇ ਮੋਟੇ।
ਉਹ ਸੂਏ ਸ਼ੁਕਰ ਕਰ ਬਾਜ਼ੀਆਂ ਹੋਈ ਜਾਂਦੀਆਂ ਆ।
ਆ ਇਹ ਹੈਪੀ ਦੱਸੂਗਾ, ਹੈਪੀ ਆਪਣੀਆਂ ਭਾਵਨਾ ਛੇੜੂ।
ਆ ਗਿਆ ਬਾਲ ਸਾਰਿਆਂ ਦੇ ਕੱਟੇ।
ਹੈਪੀ ਕਿੰਨੀਆਂ ਛੱਡੀਆਂ ਓਏ?
ਕੋਈ ਭਾਵਨਾ ਹਲੇ ਤਾਂ ਭਾਜੀ ਚੌਥੀ ਆ।
ਸਾਡੇ ਤੋਂ ਇੱਕ ਇੱਕ ਬਾਜੀ ਪਿੱਛੇ।
ਹਾਂ, ਚੌਥੀ ਛੱਡੀ ਹਲੇ, ਉਹ ਵੀ ਅੱਜ ਛੱਡਣ ਲੱਗੇ ਆ। ਬਾਕੀ ਦੇਖਦੇ ਆ ਮੌਸਮ ਦੇ ਹਿਸਾਬ ਨਾਲ।
ਅੱਛਾ, ਚੌਥੀ ਛੱਡਣ ਲੱਗਾ ਮੈਂ।
ਇਹਦੀ ਟੌਰ ਦੇ ਲਾ ਸਾਲਾ ਕਿੱਦਾਂ ਬਣਾਈ।
ਲਓ ਵੀ ਮਿੱਤਰੋ, ਦੋ ਉੜ ਗਏ Kabutar,
ਜਿਹੜਾ ਉਹ ਗੱਡੀ 'ਚ ਲੈ ਜਾ।
ਬਾਕੀ ਬੰਦੇ ਪਾਣੀ ਦੇ। ਗੋਪੀ ਬਾਈ ਨੇ ਛੱਡਤੇ ਆ ਦੋ। ਹਾਂ, ਦਿਖਾਤੇ ਆ।
ਬਾਈ ਲਗਾਇਆ ਕਹਿ ਪੰਜ ਮਿੰਟ ਹੋ ਗਏ ਵੀ ਉੱਡਦਿਆਂ ਨੂੰ। ਕਹਿੰਦੇ ਲੈ ਦੱਸ।
ਪੰਜ ਮਿੰਟ ਪਹਿਲਾਂ ਹੀ ਛੱਡੇ ਆ ਬੰਦੇ ਨੇ, ਬਾਕੀ ਹਜੇ ਪਾਣੀ ਦਿੰਦੇ ਆ। ਦੋ ਉੱਡ ਗਏ ਆ।
ਲੜ ਤਗੜੇ ਮੁੰਡਾ ਹਾਲ।
ਉਧਰੋਂ ਉਧਰੋਂ ਲਵਾ ਕੇ ਜਿੱਦਾਂ ਆਪਾਂ ਆਏ ਸੀ ਉਦਾਂ।
ਲਓ ਵੀ ਉੱਲੇ ਵੱਜੀ ਜਾਂਦੇ ਆ।
ਕਿੱਥੇ ਗਿਆ ਓਏ?
ਉਹ ਮਾਮਾ ਉਹ ਥੋੜੀ ਰੱਖਣੇ ਆ।
ਲਓ ਵੀ ਮਿੱਤਰੋ, ਉੱਲੇ ਵੱਜੀ ਜਾਂਦੇ ਆ।
ਲਿਆ ਬੱਚਾ ਲਿਆ, ਕੱਢਿਆ ਉਹ ਦੇਖੀ ਜਾ ਉਹਨੂੰ।
ਇੱਥੇ ਕਰ ਇੱਧਰ ਨੂੰ।
ਪੀਲਾ ਵੀ ਦੇਖ ਲੈਂਦੇ।
ਐ ਹੋਈ
ਬੱਚਾ ਆਪਣਾ ਮਿਹਰ ਕਰੀ ਲੈ। ਮੈਂ ਤਾਂ ਤਾੜੀ ਵੀ ਨਹੀਂ ਵੱਜਦੀ। ਕਰਦੀ ਕਰਦੀ। ਲੋ ਬਾਬੇ ਛੱਡ ਤੇ ਆਪਣੇ Kabutar ਹੋ ਜਾਂਦੇ ਦੋਨੇ, ਬ- ਬੱਚਾ ਵੀ ਤੇ ਚੀਨਾ ਵੀ। ਛਿਲੇ ਕਿੱਦਾਂ ਫੇ ਐਵੇਂ ਛੱਡ ਤੇ ਫੇ ਓਏ, ਤੇ ਓਲੇ ਲੱਗੀ ਜਾਂਦੇ ਆ।
ਉਹ ਛੱਡ ਤੇ ਜੀ। ਕੰਮ ਗਿਆ ਉਹ ਹਾਂ ਦੋਨੇ ਕੰਮ ਜੱਟ
ਆਹੀ ਆ ਨਾ, ਬਾਹਰ ਨਹੀਂ ਤੁਰੀ ਜਾਂਦੇ।
ਨਾ ਉਹ ਉੜੇ ਇੱਥੋਂ ਆਣਾ ਆ ਜਾਣਾ ਇੱਥੇ।
ਨਾ ਨਾ ਉਹ ਹਲੇ ਘੁੰਮ ਜਾਣਾ।
ਉਹ ਨਿਆਣ ਨਿਆਣਾ ਆਣਾ ਉਹਦੇ।
ਨਿਆਣਾ ਕੋਈ ਹੋਰ ਹੀ ਨਾ ਨਾ ਕਰਾ ਕਰ ਜੇ।
ਨਹੀਂ ਨਹੀਂ।
ਆਹ ਦੇਖੇ ਉੱਲਾ ਵਿੱਚ ਫਸਿਆ ਆ।
ਨਿਆਣਾ ਨਿਆਣਾ ਉਹ ਉਹਦੇ ਉੱਤੇ ਬੈਠਾ ਉਹਦੇ ਜਿਹੜਾ ਰੱਖੇ।
ਆਹ ਨਿਆਣਾ।
ਹੂੰ ਹਾਂ, ਆ ਫਿਰਦੇ ਬਾਬੇ ਆਪਣੇ ਦੋਨੇ।
ਗੋਪੀ, ਗੋਪੀ ਓਏ।
ਗੋਪੀ ਓਏ, ਓ ਗੋਪੀ, ਉਹ ਆ ਗਿਆ ਜਾਮੇ ਤੇ।
ਅੱਜ ਗੋਪੀ ਕਿੰਨੇ ਹੀ ਆਏ ਲੱਗਦੇ ਨਾ,
ਤਾਂ ਐਂਟਰੀ ਦੇ ਕਿਹੜੀ ਆ? ਗੋਪੀ ਓਏ।
ਉਹ ਇਕੱਠੇ ਹੀ ਉੜੇ, ਇਕੱਠੇ ਹੀ ਰਲ ਗਏ ਹਨ ਨਾ। ਆਹ ਡੱਬਾ ਹੀ ਲੱਗਦਾ ਆਪਣੇ ਵਾਲਾ ਨਾ।
ਹੈਂ ਡੱਬੀ ਆ ਮਾਮਾ, ਸਾਰੀ ਆ ਡੱਬੀ, ਡੱਬੀ ਆ, ਐਵੇਂ ਡੱਬੀ ਲਗਾਈ ਆ।
ਆ ਮੈਂ ਕਿਹਾ ਡੱਬਾ ਹੀ ਲੱਗਦਾ, ਮੈਂ ਕਿਹਾ ਹੁਣ ਹੀ ਕਰ ਲਓ ਇੱਕ ਵਾਰੀ।
ਵਧੀਆ ਲਿਖੀ ਵੀ।
ਉਹ ਭਾਈ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਭਾਜੀ, ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ? ਸਭ ਵਧੀਆ ਲੱਗਦੇ ਹੈ।
ਹੋਰ ਕਿੱਦਾਂ? ਹੋਰ ਹੋਰ ਛੱਡ ਤੇ
ਹਾਂਜੀ ਹਾਂਜੀ।
ਬਾਬੇ ਓਲੇ ਉਲੇ ਲੱਗ ਗਏ ਆ ਤੇ ਐਂਟਰੀਆਂ ਫੜੀ ਜਾਂਦੇ ਬੰਦੇ। ਹੇਮਨ ਫੜਾਈ ਨਹੀਂ ਐਂਟਰੀ ਓਏ।
ਉਹ ਪੀਡੀਐਮ ਕਰਤੀ, ਉਹ ਪਿਆ ਸੀ ਘਰੇ ਛੱਡਿਆ ਸਾਲਾ।
ਓਏ ਗਾ
ਜੈਕੋ ਢਡਵਾਲ,
ਜੈਂਗੋ।
ਜੱਸੀ ਧੁਲੇਤਾ ਜੀ, ਦੀਪਾ ਕੋਟ, ਰਾਮਾ ਕੋਟ, ਹੈਪੀ ਜਗਤਪੁਰ।
ਮਾਨ ਕਰੀਮਪੁਰ, ਅਬਦੁਲ ਪਾਸਲਾ, ਲਾਡੀ ਰਾਹੋਂ, ਜਗਜੀਤ ਮਾਨ ਬੰਗਾ, ਕਾਲੂ ਸਲੋ, ਮੱਲ ਸਲੋ ਤੇ ਗੋਪੀ ਭਰੋ ਯਾਰ। ਜਿਹੜੇ ਭਾਜੀ ਮੈਨੂੰ ਕੀ ਨਿਗਾਹ 'ਚ ਵੀ ਆ, ਤੁਹਾਡੇ ਨਿਗਾਹ 'ਚ ਮੈਨੂੰ ਕੱਲਾ ਕੱਲਾ ਦਿਖਾ ਦਿਓ, ਠੀਕ ਆ? ਪੱਲਿਆਂ ਵਾਲੇ Kabutar ਦੋ ਆ ਜੀ, ਇੱਕ ਦਾ ਇੱਕ ਹੈਗਾ ਕਾਲੀ ਚੀਨੀ ਜੀ ਆ ਪੱਲਿਆਂ ਵਾਲੀ ਉੱਪਰ ਖੜੀ, ਤੇ ਇੱਕ ਤੇ ਇੱਕ ਜੈਕੋ ਢਡਵਾਲ ਹਨਾ। ਇੱਕ ਇਹ ਉੱਡਦਾ ਹੀ ਆ Kabutar, ਜਿਹੜਾ ਮਰਜ਼ੀ ਹੈ ਨਾ ਕਲੀਅਰ ਕਰਕੇ ਸਾਨੂੰ ਦੱਸ ਦਿਓ, Kabutar ਉੱਚਾ ਆ ਉਹ। ਹਾਂ, ਉਹ ਕੋਈ ਨਹੀਂ, ਆਪਾਂ ਦੋਨਾਂ ਟਾਈਮ ਦੋਨਾਂ ਤੇ ਹੀ ਬੋਲਦਾ, ਠੀਕ ਹੈ ਜੀ? ਨਹੀਂ ਨਹੀਂ, ਚਾਹ ਪਾਣੀ ਪਾਈ
ਪੂਛ ਵਾਲਾ ਹਰੀ ਪੂਛ ਵਾਲਾ।
ਮੇਰਾ ਭਰਾ ਆਰਾਮ ਨਾਲ ਮੈਨੂੰ ਕੱਲਾ ਕੱਲਾ ਦਿਖਾ ਦਿਓ, ਠੀਕ ਹੈ ਜੀ?
ਹੈ ਲਓ ਬਾਬਾ, ਟਾਈਮ ਲੱਗੀ ਜਾਂਦਾ। ਕਿੰਨਾ ਟਾਈਮ ਹੋ ਗਿਆ ਗੋਪੀ?
ਐਵੇਂ ਦਾ ਪਤਾ ਯਾਰ।
ਹੈ
ਗਿਆਰਾਂ ਦਸ ਹੋ ਗਏ।
ਗਿਆਰਾਂ ਦਸ। ਤਾਂ ਵਕਤ ਤਾਂ ਇੰਨਾ ਪੈ ਜਾਂਦਾ, ਦੁਪਹਿਰਾਂ ਦਾ ਟਾਈਮ ਹੁੰਦਾ ਹੈ। ਹੈ ਗੋਪੀ, ਦੋ ਢਾਈ ਵਜੇ ਇੰਨਾ ਵਕਤ ਪੈਂਦਾ ਹੁੰਦਾ
ਹਾਂ ਨਾ, ਉਦਾਂ ਹੀ ਆ, ਉਹਦਾ ਸ਼ੁਗਲ ਆਇਆ।
ਹੈ। ਨਹੀਂ ਯਾਰ, ਮੈਂ ਕਹਿੰਦਾ ਗਰਮੀ ਵੱਧ ਗਈ ਆ,
ਕੱਖ ਨਹੀਂ ਹੈਗਾ, ਗਰਮੀ ਵੱਧ ਗਈ ਹੋ ਗਈ। ਇੱਕ ਸਹੀ
ਇੱਕ ਤਾਂ ਸਹੀ ਹੈ, ਦੂਜੇ ਦੇ ਟਾਈਮ ਆ ਚੜ੍ਹਦੇ ਇਹਨਾਂ ਨੇ ਦੇਖੋ।
ਸਾਰੇ ਹੀ ਆ ਗਏ ਥੱਲੇ ਨੂੰ ਹੁਣ।
ਉਹ ਲੇਟ ਤੇ ਕਰਾਤੀ।
ਉਹ ਥੱਲੇ ਉੜਦੀ ਆ ਹੁਣ।
ਹਾਂ,
ਉਹ ਦੂਜੇ ਤੇ ਹੀ ਆ, ਪੱਲੇ ਵਾਲੇ ਤੇ ਪਤਾ ਨਹੀਂ ਲਾਇਆ ਸੀ ਕਿ ਨਹੀਂ।
ਸਾਡੇ ਵਾਲੀ ਦੇ
ਆਹੋ
ਤੇ ਆ ਟਾਈਮ ਹੁਣ ਉਹਦੀ ਦੇਖਦਾ ਸਾਲਾ ਇਧਰੋਂ ਆਉਂਦਾ ਸਾਲਾ। ਯਾਰ ਇੱਕ ਬੰਦਾ ਯਾਰ ਦਾ ਨਹੀਂ ਗੱਲ
ਚੱਲ ਉਹ ਛੱਡ ਤੂੰ, ਚੱਲ ਦੱਸ Kabutar ਕਿੰਨੇ ਰੱਖੇ ਆ ਦੱਸ।
ਮੈਂ ਦਸ
ਹਾਂ ਦਸ। ਅਡਾਉਣਾ ਵੀ ਹੁੰਨਾ
ਹੂੰ ਉਡਾਇਆ ਅੱਜ ਹੁਣ ਹੁਣ
ਹੈ? ਕਿੱਥੇ ਆ ਉਹ? ਤੇਰਾ ਥੋੜੀ ਆ।
ਮੇਰਾ ਯਾਰ।
ਆ ਜਾ ਭਰਾਵਾ, ਉਹ ਤਾਂ ਕਿਸੇ ਦਾ ਆ। ਹੈ ਓਏ, ਉਹ ਤਾਂ ਕਿਸੇ ਦਾ ਆ।
ਉਹ ਮੇਰਾ ਆ ਯਾਰ, ਐਵੇਂ ਆ।
ਕਿਉਂ
ਉਹ ਆਪਣਾ ਹੋ ਗਿਆ,
ਪਿੱਛੇ ਤਾਂ ਹੋ ਮਾੜਾ ਜਿਹਾ ਪਿੱਛੇ।
ਪਿੱਛੇ ਹੋ ਕੇ ਗੱਲ ਕਰ ਸਾਲਿਆ,
ਉਹ ਮੇਰਾ ਹੋ ਗਿਆ।
ਪਹਿਲਾਂ ਉਹ ਵਾਲੀ ਗੱਲ ਦੱਸ ਜਿਹੜੀ ਪਹਿਲਾਂ ਦੱਸਦਾ ਸੀ।
ਤੂੰ ਤਾਂ ਬੁੱਗੀਆਂ ਦੇਣ ਨੂੰ ਜਾਂਦਾ।
ਮਾਲ ਖਾਦਾ ਓਏ।
ਮਾਲ ਖਾਦਾ ਓਏ? ਹਾਂ, ਕਾਟ ਫੁੱਲਾਂ ਤੇ,
ਹਾਂਜੀ ਹਾਂਜੀ, ਇੱਥੇ ਬੈਠੇ ਤੈਨੂੰ ਕੀ ਕਹਿੰਦੇ ਆ?
ਕਾਟ ਫੁੱਲਾਂ ਤੇ। ਹਾਂ ਹੈ ਨਹੀਂ ਚੜੀ।
ਅਰੇ Kabutar ਉਹ ਉੜਦਾ, ਉਹ ਉੜਦਾ।
ਕਿੱਥੇ ਉੜਦਾ? ਕਿਹੜਾ ਰੰਗ ਲੱਗਾ ਦੱਸ?
ਉਹ ਹਰਾ
ਤੇਰਾ ਕਿੱਥੇ ਲਾਇਆ?
ਹਰਾ ਰੰਗ।
ਪੱਲੇ ਦੇ।
ਕਿੱਥੋਂ ਲੈ ਕਿੱਥੋਂ ਲਏ Kabutar?
ਕਿੱਧਰਲੀ ਸਾਈਡ ਤੇ ਪੱਲੇ ਦੇ?
ਤੇਰੇ ਵਾਲਾ ਕਹੀ ਜਾਂਦਾ, ਉਹ ਤੇਰੇ ਵਾਲਾ ਹੀ।
ਹਾਂ, ਉਹਨੂੰ ਆ ਲੈਣ।
ਇਹ ਤਾਂ ਮੇਰੇ ਵਾਲਾ ਉਹ ਹੈ।
ਆ ਆ ਗਿਆ ਇੱਕ ਪੱਲੇ ਦੇ ਗੁਲਾਬੀ ਆ।
ਕਿੱਥੇ ਆ?
ਬਾਈ ਜਿੱਤਣੀ।
ਜਿਹੜਾ ਜਿੱਤ ਗਿਆ ਉਹ ਤੇਰਾ, ਠੀਕ ਆ।
ਹਾਂ ਹਾਂ, ਭਾਜੀ ਕਹਿੰਦਾ ਮੇਰਾ Kabutar ਜਿੱਤ ਗਿਆ, ਪਹਿਲੇ ਨੰਬਰ ਤੇ ਆਇਆ।
ਤੇ ਇਹਨੇ ਤੈਨੂੰ ਉਹੀ ਦੇ ਜਾਣਾ ਫਿਰ।
ਭਾਈ ਉਹਨਾਂ ਕੋਲ ਰਹਿਣਾ, ਤੂੰ ਦੇਖ ਲੈ ਇਹਨਾਂ Kabutar ਬਹੁਤ ਆ, ਦੋ ਤਿੰਨ ਸੌ Kabutar ਆ।
ਲੈਣਾ ਤੂੰ ਹੈਂ?
ਇਹ Kabutar ਯਾਰ ਕੋਈ ਦਿਖਾਲਦਾ ਸੀ, ਕਿਹੜਾ ਦਿਖਾਲਦਾ ਸੀ Kabutar?
ਪਿੱਛਾ ਲਾ ਦੀ ਆਹੀ ਤਾਂ ਨਹੀਂ ਯਾਰ ਇੱਕ ਤੇ ਆ।
ਨਾ ਨਾ, ਇਹ ਨਹੀਂ ਹੈਗਾ।
ਆਇਆ ਓਏ ਅਬਦੁਲ ਪਾਸਲਾ ਭਾਜੀ, Kabutar ਬਹਿ ਗਿਆ ਜੀ। ਉੱਪਰ ਜਾਓ ਭਾਜੀ, ਬੰਦੇ ਸਾਰੇ ਬੈਠੇ, ਜਾਓ ਇੱਕ ਜਾਣਾ। ਅਬਦੁਲ ਪਾਸਲਾ ਜਾਓ ਭਾਜੀ ਉੱਪਰ ਚੱਲ ਜਾਓ ਜੀ, ਆਹ ਦਿਖਾ ਦਿਓ ਬੰਦਿਆਂ ਨੂੰ। ਆ ਜਾ ਜਾ ਉਧਰ ਕੋਈ ਨਹੀਂ ਭਾਈ, ਜੇ ਉੜਦਾ ਆ ਤਾਂ ਹੀ ਮੈਨੂੰ ਬਹਿ ਗਿਆ। ਆਪ ਤੋਂ ਪਾਸਲਾ ਬਹਿ ਗਿਆ ਬਈ।
ਨਹੀਂ ਅੱਗੇ ਨਹੀਂ ਕੋਈ ਕਲਿੱਪ ਹੈ ਪਹਿਲੀ
ਹਾਂਜੀ।
ਨਹੀਂ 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 ਕੱਟੋਗੇ ਭਾਜੀ।
ਟਾਈਮ ਲੱਗਾ ਸੀ।
ਤੇਰੇ ਭਰਾ ਨੂੰ ਸੂਈ ਦਾ ਕਿਆ ਲੈ ਕੇ ਨਹੀਂ ਆਇਆ?
ਆ ਭਾਈ ਦਾ ਹੈਂ
ਪਤਾ ਚੱਕਰ ਪਤਾ ਨਹੀਂ ਆ ਕੀ ਚੱਕਰ ਹੋਇਆ, ਪਤਾ ਹੀ ਆ
ਨਹੀਂ ਸੀਗਾ।
ਬਾਗਾ ਬੱਚੇ ਆ ਤੇ ਸਾਲਾ ਔਖਾ ਹੋ ਜਾਂਦਾ, ਜਿਹੜੇ ਰਗੜਦੇ ਬੰਦੇ ਆ ਉਹ ਰਗੜੇ ਜਿਹੜੇ
ਟਾਈਮ ਵਾਲੇ ਸਾਰੇ ਹੀ ਕੱਟੇ ਗਏ ਜੀ। ਟਾਈਮ ਵਾਲੇ ਸਭ ਹੁੰਜਾ ਫੇਰਦਾ ਟਾਈਮ ਵਾਲਿਆਂ ਦੇ।
ਗਏ
ਹੋਰ
ਗੋਪੀ ਤੇਰਾ।
ਇੱਧਰ ਤਾਂ ਬਸ ਗੁੱਡੀ ਸਿਖਰਾਂ ਤੇ ਆ। ਗੁੱਡੀ ਅੰਬਰੀ ਰਾਤ ਤਾਂ ਬੁੱਲੀਆਂ ਲੁੱਟਦਾ ਆਇਆ। ਲਓ ਬੇ ਮਿੱਤਰੋ, ਸਮਾਂ ਹੋ ਗਿਆ ਬਾਰਾਂ ਦੇ ਕਰੀਬ, ਅੱਧੇ ਘੰਟੇ ਦਾ ਟਾਈਮ ਚੱਲੀ ਜਾਂਦਾ। Kabootar ਲਾ ਲਾ ਮਾਰਦੇ ਬੰਦੇ।
ਲੋ ਬਾਬੇ, ਲੰਗਰ ਚੱਲ ਪਿਆ ਤੇ ਸਭ ਤੋਂ ਪਹਿਲਾਂ ਰਾਇਤਾ ਕਾ ਇਹ ਨਾ ਨਹੀਂ ਕਰਨੀ, ਰਾਇਤੇ ਨੂੰ ਨਾ ਨਹੀਂ ਕਰਨੀ ਹੈ ਗੋਪੀ। ਉਹ ਤਾਂ ਆਪਣੀ ਗਲਤੀ ਹੈ। ਹੋਰ ਭਾਈ ਕੀ ਹਾਲ ਚਾਲ ਆ, ਕਿੱਦਾਂ?
ਉਹ ਰਹਿਣ ਦੇ ਤੂੰ ਬਾਅਦ ਚ
ਨਹੀਂ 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 ਹੁਣ ਤਾਂ ਹੁਣ ਹੁਣ ਬਚਨ ਲਏ ਜਾਣਗੇ,
ਹੈ। ਹਾਂ
ਆਪ ਹੋਣਾ ਪਿਆ ਕੋਚ ਸਾਹਿਬ ਨੂੰ ਹੈ।
ਹੈ ਹੋਰ
ਹੋਰ ਗੋਪੀ ਕਿੱਦਾਂ? ਗੋਪੀ ਸੋਹਣਾ ਹੀ ਬੜਾ ਆਉਣ ਡਿਆ ਓਏ ਹੈ।
ਚੜ ਗਏ ਹੁਣ ਤਾਂ।
ਨਹੀਂ ਨਹੀਂ ਸੱਚੀ ਯਾਰ ਹੈ। ਹੋਰ ਕਿੱਦਾਂ ਬਾਬੇ, ਕੀ ਹਾਲ ਚਾਲ ਆ? ਸੇਕੀ ਜਾਂਦੇ ਠੰਡ? ਕਿਹਦਾ ਰੌਲਾ ਪੈ ਗਿਆ?
ਕੋਈ ਬੰਦਾ ਮੈਨੂੰ ਕਹਦੇ, ਮੈਂ ਹੁਣੇ ਜੱਟ ਕਰ ਦਵਾਂ। ਮੈਨੂੰ ਕੋਈ ਨਹੀਂ ਨਹੀਂ ਉਹ ਨਹੀਂ ਨਹੀਂ ਮੈਂ ਯਾਰ ਦੇਖ ਢਾਡੀ ਤੂੰ ਵੀ ਆਪਣਾ ਭਰਾ ਦੇ ਨਾਲ ਦੇ ਪਿੰਡ ਦੇ ਬੰਦੇ ਸਾਡੇ।
ਇਹ ਦੇਖੋ
ਅਸੀਂ ਯਾਰ ਮੈਂ ਸਪੈਸ਼ਲ ਸਪੈਸ਼ਲ ਮੈਂ ਮੈਂ ਪਹਿਲੇ ਇਹੀ ਗੱਲ ਕਹਿੰਦਾ, ਉੱਪਰੋਂ ਢਾਲਦਾ ਦਿਖਾ ਲਿਓ Kabootar ਸਾਨੂੰ। ਭਾਜੀ ਮੈਂ ਸੱਤ Kabootar ਕੱਟੇ ਆ ਜੀ, ਸੱਤ ਜਿਹੜੇ ਹੋਂਦ ਵਾਲੇ ਸੀ ਸਾਰੇ ਕੱਟ ਦਿੱਤੇ Kabootar. ਇਹਨਾਂ ਦਾ ਵੀ ਸਾਰਾ ਸਾਰੇ ਦੇ ਕੱਟੇ ਇਹਨਾਂ ਨੇ ਆਪਾਂ। ਮੈਨੂੰ ਕੋਈ ਬੰਦਾ ਦੇਖੋ ਇੱਕ ਮਿੰਟ ਭਾਜੀ, ਜੱਸੀ ਮੇਰੀ ਗੱਲ ਮੇਰੀ ਗੱਲ ਸੁਣੋ। ਕੋਈ Kabutar ਕਹਿ ਦੇ ਮੈਂ ਜ਼ਰੂਰ ਕਰ ਦਿੰਦਾ ਜੀ।
ਬਾਬਾ ਇੱਕ ਤਾਂ ਸਹੀ ਬੱਚਾ ਆ, ਬੱਚਾ ਤੇ ਆਹ ਉੜਦਾ ਆਪਣਾ।
ਬੰਦੇ ਸੀਗੇ ਤੁਹਾਡੇ, ਮੈਂ ਉਹ ਕਿਹਨੇ ਹੋਰ ਦਿਖਾ ਲਈ ਕੋਈ
ਚੀਨਾ ਥੋੜਾ ਤੰਗ ਜਿਹਾ ਹੋ ਗਿਆ ਨਾ ਤੇ ਚੜਾਈ ਜੀ ਮਾਰ ਗਿਆ ਹੁਣ। ਬਾਕੀ ਦੇਖਦੇ ਆ ਕੀ ਬਣਦਾ, ਦੀਦਾ ਕਿ ਨਹੀਂ ਦੀਦਾ, ਕਿਉਂਕਿ ਉਹ ਘਰ ਵਾਲੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਚੀਨਾ, ਜਿੱਦਾਂ ਘਰੇ ਆਪਣਾ ਕਰਦਾ ਸੀਗਾ ਇਹ ਬਾਰਾਂ ਕੁ ਵਜੇ ਤੋਂ ਬਾਅਦ। ਤੇ ਹੁਣ ਤਾਂ ਟਾਈਮ ਵੀ ਤਿੰਨ ਵਜੇ ਦਾ ਹੋ ਗਿਆ, ਉੱਦਾਂ ਤਿੰਨ ਵਜੇ ਆ ਗਿਆ, ਘਰੇ ਬਾਰਾਂ ਕੁ ਵਜੇ ਤੱਕ ਉੱਡਦਾ ਸੀਗਾ। ਬਾਕੀ ਦੇਖਦੇ ਆ ਕੀ ਬਣਦਾ।
ਉਹ ਭਾਈ ਇਹ ਇਹ ਉਹ ਨਹੀਂ ਨਹੀਂ ਇਹ ਸਵੇਰ ਦਾ ਨਹੀਂ ਗੱਲ ਨਹੀਂ ਹੋਣੀ।
ਬੱਚਾ ਆਪਣਾ ਉੱਡਦਾ ਕਿੱਕਰ ਮਾਸਟਰ ਹਜੇ।
ਇਹ ਜੱਸੀ ਇਹ ਤੇਰਾ ਮੈਂ ਨਹੀਂ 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 ਨਹੀਂ। ਹੁਣ ਮੈਂ ਤੈਨੂੰ ਦੱਸ ਦਿੰਦਾ, ਇੱਕ ਮਿੰਟ ਗੱਲ ਸੁਣ ਲੈ। ਕਬੂਤਰ ਸਵੇਰ ਦਾ ਗਿਆ ਸੀਗਾ ਪੱਲੇ ਵਾਲਾ ਚੱਲ ਗਿਆ, ਕਬੂਤਰ ਚਾਰ ਵਜੇ ਆਇਆ, ਸੱਤ ਵਜੇ ਫਰਿੱਜ ਵੀ ਉਹ ਕੱਲਾ ਹੀ ਲੈ ਕੇ ਗਿਆ।
ਮੇਲਾ ਹੈਗਾ ਲਾਗੇ ਹੀ ਆ ਬਸ, ਜ਼ਿਆਦਾ ਦੂਰ ਨਹੀਂ ਹੈਗਾ।
ਦੱਸੋ ਅਸੀਂ ਕੀ ਕਹੀਏ? ਟਾਈਮ ਹੀ ਨਹੀਂ ਲਾਇਆ। ਦੋ ਵਜੇ ਦਾ ਕਬੂਤਰ ਗਿਆ, ਚਾਰ ਵਜੇ ਸ਼ਾਮਲ ਹੋਇਆ, ਉਹ ਕੱਲਾ ਹੀ ਬਾਅਦ ਚ ਫਰਿੱਜ ਤੇ ਰਹਿ ਗਿਆ। ਅਸੀਂ ਕੀ ਕਹਿੰਦੇ?
ਆ ਰੋਲਾ ਪਾਉਂਦੀ।
ਹੁਣ ਤੁਸੀਂ ਕਹਿੰਦੇ ਜਾ ਕੇ ਆਂਦਾ ਨਹੀਂ, ਉਹ ਜ- ਉਹ ਜਿੱਤ ਗਿਆ ਜੀ।
ਹੈ
ਮੈਂ ਇਹਨਾਂ ਨੂੰ ਪਹਿਲੇ ਕਿਹਾ, ਮੈਂ ਕਿਹਾ ਇਹਨੇ ਜਿੱਤਣਾ, ਇਹ
ਕੋਈ ਨਹੀਂ, ਕੋਈ ਨਹੀਂ, ਬੋਲਣ ਦੇ।
ਮੈਂ ਕਿਹਾ ਭਾਜੀ ਇਹ ਜਾਨਵਰ ਤੂੰ ਦੇਖੀ ਜਾਈ,
ਦੇਖ ਲਿਓ।
ਇਹ ਤਾਂ ਜਾਨਵਰ ਉਹ ਗੋਲੂ ਹੋਣਾ
ਜੇ ਹਨਾ ਹੁਣ ਦੇਖੀ
ਦੇਖ
ਯਾਰ ਆਪ ਆ
ਜਾਈ, ਜੇ ਹਿੱਲ ਇਹਨੇ ਹਿੱਲ ਜਾਣਾ ਫੇਰ ਇਹਨੇ ਹਿੱਲ ਜਾਣਾ ਲੱਗਿਆ ਹੋਇਆ।
ਭਾਜੀ, ਇਹ ਸਾਰੇ ਬੰਦੇ ਨਹੀਂ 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 ਦੇਖੋ ਮੈਂ ਭਾਜੀ ਮੈਂ ਨਹੀਂ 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 ਮੈਂ ਕਰਨ ਨੂੰ ਕਰਦਾ। ਸਾਰੇ ਬੰਦਿਆਂ ਨੇ ਪਤਾ ਕੀ ਕਹਿਣਾ, ਕਰੀਮ ਪਰ ਕਰੀਮ ਪਰ ਹਮਾਇਤੀ ਸੀਗੇ
ਓਏ ਆਪਾਂ ਚੱਲ ਯਾਰ
ਉਹ
ਸਾਰੇ, ਫਿਰ ਬਾਅਦ ਚੋਂ ਗੱਲਾਂ
ਚੱਲ
ਨਹੀਂ ਯਾਰ, ਲੈ ਦੱਸ
ਹੋਣੀਆਂ ਭਾਜੀ, ਇਹ ਚੀਜ਼
ਨਹੀਂ ਉਹ ਨਹੀਂ ਗੱਲ ਮੇਰਾ ਭਰਾ, ਤੂੰ ਮੇਰਾ
ਸਾਨੂੰ ਕੀ ਏਦਾਂ ਦੀ ਗੱਲ
ਹੋ ਜਾਣੀ ਭਾਜੀ।
ਆਪਾਂ
ਬਣਾ ਮੇਰਿਆ।
ਉਹ ਨਹੀਂ ਨਹੀਂ ਇਹ ਬੰਦੇ ਕਹਿ ਦੇਖੋ ਆ ਸਾਰੇ ਬੰਦੇ ਕਮੇਟੀ ਵਾਲੇ ਖੜੇ ਆ, ਸਾਰੇ ਖੜੇ
ਚੱਲ ਜਿਹੜੀ ਗੱਲ ਜਾਇਜ਼ ਵਾ ਜਾਇਜ਼ ਵਾ ਨਾ ਮੇਰਾ ਭਰਾ।
ਕੋਈ ਨਹੀਂ, ਕੋਈ ਨਹੀਂ, ਉਹ ਕਿਹੜਾ ਗਲਤ ਗੱਲ ਕਰਦਾ, ਕਰਨ ਦੇ।
ਬੰਦੇ ਕਮੇਟੀ ਵਾਲੇ।
ਨਹੀਂ ਆਪਾਂ ਨਹੀਂ ਯਾਰ ਤੈਨੂੰ ਕੋਈ ਚੱਕਰ ਨਹੀਂ ਯਾਰ।
ਯਾਰ ਗੋਲੂ ਨੂੰ ਖੁਦ ਦੋ ਤਿੰਨ ਵਾਰ
ਪਤਾ ਕਿੱਦਾਂ ਭਾਜੀ ਆਪ ਦਾ ਦੇਖਿਆ ਉੱਪਰ ਯਾਰ ਅਸੀਂ ਮੇਰਾ ਭਰਾ ਯਾਰ,
ਉਹ ਸਮਝਾ ਰਿਹਾ, ਉਹ ਦੱਸ ਰਿਹਾ।
ਕਬੂਤਰ ਇਧਰਲੇ ਪਾਸੇ ਹੀ ਆਇਆ।
ਅਸੀਂ ਤਾਂ ਹੀ ਨਹੀਂ ਜਾਂਦੇ ਬੋਲੇ, ਸਾਨੂੰ ਪਤਾ ਟੁੱਟ ਕੇ ਆਣਾ ਜਾਨਵਰ ਨੇ ਉੱਪਰੋਂ ਯਾਰ, ਉੱਪਰ ਸਿਖਰ ਲੱਗਾ ਸੀ ਤਾਂ ਹੀ ਨਹੀਂ ਜਾਂਦੇ ਬੋਲੇ, ਟਾਈਮ ਦੇਤਾ ਨਹੀਂ ਕਬੂਤਰ। ਇਹ ਕਹਿੰਦਾ ਏਦਾਂ ਯਾਰ, ਹੁਣ ਮਾੜਾ ਮੋਟਾ ਕਬੂਤਰ ਇੱਧਰ ਉੱਧਰ ਨੂੰ ਹੋਏ ਜਾਂਦਾ ਯਾਰ ਜਾਨਵਰ
ਯਾਰ ਇੱਥੇ
ਹਨਾ, ਹੋਏ ਜਾਂਦਾ ਮਾੜਾ ਮੋਟਾ ਇੱਧਰ ਨੂੰ ਯਾਰ ਜਾਨਵਰ।
ਉੱਪਰ ਦਿਖਾਣੇ, ਉੱਪਰ ਲੱਗਾ ਤੁਸੀਂ ਕਹਿਣਾ ਉਹ ਨਹੀਂ ਹੈਗਾ,
ਨਹੀਂ ਨਹੀਂ ਆਪਾਂ ਸਾਰਿਆਂ ਬੰਦਿਆਂ ਨੂੰ ਕਿਹਾ ਵੀ ਸਾਨੂੰ ਢਲਦਾ ਕਬੂਤਰ ਦਿਖਾ ਦਿਓ। ਆਪਾਂ ਵਿੱਚ ਆਪਾਂ ਵਿੱਚ ਇੱਕ ਲਿਆ, ਇੱਕ ਪਤਾ ਨਹੀਂ ਕਿਹਦਾ ਕਬੂਤਰ ਸੀ, ਮੈਂ ਵਿੱਚ ਲਿਆ ਆਇਆ ਭਾਜੀ, ਉਹ ਢਲਦਾ ਦਿਖਾ ਲਿਆ ਬੰਦੇ ਨੇ।
ਉਹ ਉਹਨਾਂ ਦਾ ਲਿਆ ਮੁੰਡੇ ਦਾ, ਉਹ ਬੈਠੇ ਆ ਜਿਹੜੇ ਨਹੀਂ ਹੈ ਭਾਜੀ।
ਉਹ ਬੰਦੇ ਉਹ ਬੈਠੇ ਮੁੰਡੇ। ਹਾਂ
ਉਹਦੇ ਇੱਕ ਗੱਲ ਆ ਤੇ ਉਹ ਭਾਜੀ ਕਹਿੰਦਾ ਹੈ ਭਾਜੀ ਕਿੱਧਰੋਂ ਆਉਂਦਾ ਦੇਖਿਆ ਤੇ ਸਾਈਡ ਤੋਂ ਦੱਸ ਇੱਥੇ ਕਿੱਡਾ ਤਾਂ ਮੈਂ ਕਹਾਂ ਮਾੜਾ ਮੋਟਾ ਘੇਰਾ ਜਾਨਵਰ ਏਦਾਂ ਕਰੇ ਲੈਂਦਾ ਯਾਰ।
ਨਹੀਂ ਕਰਦੇ ਕਬੂਤਰ ਭਾਜੀ ਯਾਰ। ਆ ਜਾ, ਠੀਕ ਆ, ਆ ਜਾ ਗੋਲੂ। ਐਨਕ ਭੇਜ ਯਾਰ। ਨਹੀਂ ਨਹੀਂ ਯਾਰ,
ਮੈਂ ਤੈਨੂੰ ਪਹਿਲਾਂ ਕਿਹਾ ਸੀ ਮੈਨੂੰ ਢਲਦਾ ਥੱਲੇ ਕਿਹਾ ਜੱਸੀ, ਮੈਂ ਤੈਨੂੰ ਨਹੀਂ ਨਹੀਂ ਤੂੰ ਵੀ ਦੇਖ ਜੇ ਆਪ ਤੂੰ ਵੀ ਆਪਣੇ ਭਰਾ ਆ, ਏਦਾਂ ਦੀ ਗੱਲ ਨਹੀਂ ਆ, ਦੇਖ ਠੀਕ ਆ।
ਆ
ਮੈਂ ਤੈਨੂੰ ਉਹੀ ਗੱਲ ਕਿਹਾ, ਮੈਂ ਪਹਿਲਾਂ ਕਿਹਾ ਵੀ ਮੈਨੂੰ ਢਲਦਾ ਭੱਜੇ ਆਏ, ਕਹਿੰਦੇ ਆ ਗਿਆ।
ਗੋਪੀ, ਕਿਹੜੀ ਦੁਪਤਾ 'ਚ ਪੈ ਗਏ ਆ? ਹੂੰ
ਬਾਬਾ ਜੀ ਆ ਇਹ
ਬਾਬਾ ਜੀ, ਕਿਹੜੀ ਦੁਪਤਾ 'ਚ ਪੈ ਗਏ ਆ?
ਅਸੀਂ ਨਹੀਂ ਪੈਂਦੇ ਸੋਚਾਂ 'ਚ, ਇਹ ਤਾਂ ਮਾਲਕ ਦਾ ਨਾਮ ਲੈ ਕੇ ਛੱਡ ਦੇਈਦਾ ਕੰਮ, ਫਤਿਹ ਹੀ ਆ
ਸੋਚਾਂ ਨਹੀਂ ਨਹੀਂ, ਉਹ ਉਤੋਂ ਲੈਦਾ ਵੀ ਮੈਨੂੰ ਲੱਗਦਾ ਕੋਈ ਸੋਚਾਂ 'ਚ ਲੱਗਦੇ।
ਨਾ ਨਾ, ਅਸੀਂ ਨਹੀਂ ਸੋਚਦੇ, ਮਾਲਕ ਜੋ ਕਰਦਾ ਵਧੀਆ ਕਰਦਾ, ਭਰੋਸਾ ਉਹ ਮਾਲਕ ਤੇ ਆ,
ਚੱਲ ਆ
ਗੁਰੂ ਨਾਨਕ ਦੇਵ ਜੀ ਤੇ ਭਰੋਸਾ ਹੈ, ਸਭ ਕੁਝ ਹੋਈ ਜਾਂਦਾ।
ਕੰਮ ਖਿੱਚੀ ਜਾਂਦੇ ਹੈ।
ਮੈਂ ਪੂਰੀ ਮਾਲਕ ਦੀ ਦਇਆ ਪੂਰੀ।
ਕੋਈ ਭੁਲੇਖੇ 'ਚ ਬੈਠੇ ਰਹੇ।
ਬਾਕੀ ਆਪਾਂ ਯਾਰ ਹਨਾ ਭਾਜੀ ਯਾਰ।
ਹੈਪੀ ਓਏ, कैसा है रे?
ਗੇਟ ਖੇੜਾ
क्या करता है?
ਕਰਨਾ ਕਿਆ ਹੈ, ਦੇਖ ਲਿਓ ਉੱਪਰ।
बोहेमिया नीचे कुछ हो गया था, ਉਹਨੇ ਪਰਨਾ ਰੱਖ ਲਿਆ।
ਹਾਂ
ਮੇਲਾ ਠੰਡਾ ਹੁੰਦਾ ਜਾ ਰਿਹਾ ਬਾਬਿਓ, ਤੇ ਕੰਮ ਲੱਗ ਗਈ ਆ। ਹੋਰ ਕਿੱਦਾਂ ਬਾਬੇ, ਕੀ ਹਾਲ ਚਾਲ ਆ? ਕਿੱਧਰ ਗਿਆ? ਕਿੱਦਾਂ ਫੇ, ਕਿੱਥੇ ਤੱਕ ਪਹੁੰਚਿਆ ਕੰਮ?
ਬਸ ਟਾਈਮ ਲੱਗਾ ਹੈ ਜੀ ਚਾਰਾਂ ਪੰਜਾਂ ਤੇ। ਬਾਕੀ ਜੈਸਾ Kabutar ਪੱਚੀ ਕੁ
ਅੱਛਾ, ਪੱਚੀ ਹੈਗੇ ਜੀ?
ਹੈਗੇ ਆ, ਕਲੀਅਰ Kabutar ਪੱਚੀ ਹੈਗੇ ਆ।
ਅੱਛਾ, ਟੋਟਲ ਉੱਡੇ ਕਿ ਨਹੀਂ?
ਪਚਵੰਜਾ।
ਅੱਛਾ, ਮਾੜਾ ਜਿਹਾ ਕਿਉਂ, ਪੂਰਾ ਹੀ ਲਿਆਉਣਾ ਪੈਣਾ ਹੁਣ ਚੱਕ ਕੇ ਯਾਰ।
ਕੋਟਾ ਕਹਿਣਾ।
ਕੀ ਕਹਿਣਾ ਦੱਸ ਬਈ।
ਨਹੀਂ ਨਹੀਂ, ਮੈਂ ਨਹੀਂ ਕਹਿਣਾ ਭਾਜੀ, ਉਦਾਂ ਹੀ ਕਹਿੰਦਾ ਮੈਨੂੰ ਕੋਟਾ ਆ, ਕੋਟਾ ਬੈਠਾ ਇੱਧਰ।
ਅੱਛਾ,
ਆ ਵਿੱਕੀ ਭਾਈ ਸਾਡਾ ਬੰਗਿਆਂ ਵਾਲਾ ਭਰਾ।
ਕਿਹੜਾ ਭਰਾ?
ਵਿੱਕੀ ਭਾਈ ਫਰਾਮ ਤੋਂ।
ਬਰਾਮ ਤੋਂ। ਉਹ ਤੁਸੀਂ ਵੀ ਉੱਠ ਉੱਠ ਲਓਗੇ ਬਸ, ਆਹ ਤਾਂ ਬਾਹਲੇ ਟੁੱਟਲੇ ਆ ਗਿਆ ਤੂੰ। ਹੈਂ ਗੋਪੀ, ਤੇਰਾ Kabutar ਕੀ ਚੱਲ ਗਿਆ? ਤੂੰ ਤੂੰ ਤਾਂ ਦਿਲ ਹੀ ਤੋੜ ਲਿਆ।
ਵਧੀਆ ਉੜਦਾ, ਵਧੀਆ ਉੜਦੀ ਪੱਲੇ ਵਾਲੀ।
ਕਿੱਥੇ ਆ? ਨਹੀਂ, ਇੱਕ ਦਾ ਤਾਂ ਦਿਲ ਟੁੱਟ ਗਿਆ ਨਾ, ਦਿਲ ਤਾਂ ਟੁੱਟਣਾ ਹੀ ਆ।
ਯਾਰ ਇੱਕ ਜਿੱਤਿਆ Kabutar ਜਾਏਗਾ, ਜਿੱਤਿਆ ਸੀ
ਮੇਰਾ ਵੀ ਇੱਕ ਗਿਆ ਹੀ ਆ, ਪਤਾ ਨਹੀਂ ਬਹਿ ਗਿਆ ਕਿ ਗਿਆ, ਰੱਬ ਜਾਣਦਾ ਹੁਣ। ਬਹਿ ਵੀ ਗਿਆ ਹੋ ਸਕਦਾ, ਜਾ ਵੀ ਸਕਦਾ ਕਿ ਨਹੀਂ ਜੀ, ਇਹ 'ਚ ਕੋਈ ਵੱਡੀ ਗੱਲ ਨਹੀਂ ਹੈ।
ਯਾਰ, Kabutar ਵੇਚ ਦਾਂਗੇ ਜਾਣਦੇ ਆ।
ਵੇਚ ਦੇਣੇ। ਚੱਲ ਦੱਸ, ਚੱਲ ਬਾਬਾ ਉੱਠ ਚੱਲੀਏ। ਲਓ ਬਾਬੇ ਆ ਗਏ ਆ ਘਰੇ ਤੇ ਕੰਮ ਉਹੀ ਹੁਣ ਕਰਦੇ ਇਹਨਾਂ ਤੇ ਦੇਖਦੇ ਆ ਵੀ ਐਂਡ ਤੇ ਜਿਹੜਾ Kabutar ਜ਼ੋਰ ਨਹੀਂ ਨਾ ਲਾਉਂਦੇ ਪਏ, ਉਹਨਾਂ ਦਾ ਹੱਲ ਕਰਦੇ ਆ ਵੀ Kabutar ਕੀ ਚੱਕਰ ਆ ਹਨਾ। ਆਪਣੇ ਪਹਿਲੀ ਵਾਰੀ Kabutar ਬਹਿ ਕੇ ਹਰਿਆ ਆਹ ਸੀਜ਼ਨ ਦੇ ਵਿੱਚ, ਇਹ ਹਜੇ ਤੱਕ ਆਪਣਾ Kabutar ਬਹਿ ਕੇ ਨਹੀਂ ਸੀ ਹਰਿਆ। ਅੱਜ Kabutar ਆਪਣਾ ਇੱਕ ਬੱਚਾ ਜਿਹੜਾ ਸੀ ਨਾ, ਉਹ ਹੈਗਾ ਵੀ ਛੋਟਾ ਹੀ ਸੀ ਵੈਸੇ ਤਾਂ ਨਾ, ਕਿੱਕਰ ਮਾ ਜਿਹੜਾ, ਉਹ ਸਾਢੇ ਪੰਜ ਵਜੇ ਕੱਟ ਹੋ ਗਿਆ। ਤੇ ਜਿਹੜਾ ਸੀਗਾ ਚੀਨਾ ਆਪਣਾ, ਉਹ Kabutar ਕੋਈ ਕਹਿੰਦੇ ਬੈਠੇ ਤੇ ਕਈ ਕਹਿੰਦੇ ਸੀ ਵੀ ਨਹੀਂ ਬੈਠਾ Kabutar ਹਨਾ, ਕਈ ਬੰਦੇ ਉੱਥੋਂ ਕਹਿੰਦੇ ਸੀਗੇ ਐਂਡ ਤੱਕ ਵੀ ਉਹ Kabutar ਨਾਲ ਦੇ ਪਿੰਡ ਨੂੰ ਚੜ੍ਹਦਾ ਸੀ ਐਂਡ ਤੇ, ਤੇ ਉਹ Kabutar ਹੁਣ ਵੀ ਉੱਡਦਾ ਸੀ, ਉਹਨੂੰ ਉੱਡਦੇ ਨੂੰ ਛੱਡ ਕੇ ਆਏ ਆਪਾਂ। ਹੁਣ ਮਗਰੋਂ ਬਹਿ ਗਿਆ ਹੋਵੇ ਮੈਂ ਕਹਿ ਨਹੀਂ ਸਕਦਾ ਹਨਾ। ਤੇ ਅਸੀਂ ਜਦੋਂ ਉੱਥੋਂ ਤੁਰੇ ਆ, ਅਸੀਂ ਤੁਰੇ ਮੇਰੇ ਖਿਆਲ ਨਾਲ ਛੇ ਵਜਣ ਚ ਵੀਹ ਕੁ ਮਿੰਟ ਪਏ ਸੀ, ਤਾਂ ਉਦੋਂ ਆਪਣਾ ਚੀਨਾ ਉੱਡਦਾ ਸੀ। ਉਹਨੂੰ ਇੱਕ ਥਾਂ ਦਾ ਉੱਡਦੇ ਨੂੰ ਛੱਡ ਕੇ ਮੁੰਡੇ ਨੂੰ ਉੱਥੇ ਦੱਸ ਆਇਆ, ਮੁੰਡਾ ਲਾ ਲੂਗਾ ਹਨਾ। ਤੇ ਆਪਣਾ ਹੀ ਆ ਮੁੰਡਾ ਗੋਪੀ ਚਰਾਣ ਵਾਲਾ, ਉਹਨੂੰ ਛਤਰੀ ਛੁਤਰੀ ਦੇ ਆਂਦੀ ਆ, ਜੋ ਕਹਿੰਦਾ ਸੀ ਮੈਂ ਲਾ ਕੇ ਲੈ ਜਾਊਂਗਾ। ਹੁਣ ਉਹਨੂੰ ਮੈਂ ਫੋਨ ਕਰਕੇ ਪੁੱਛਦਾ ਵੀ ਕੀ ਬਣਿਆ ਹਨਾ। ਤੇ ਇਹਦਾ ਦੇਖਦੇ ਆ ਵੀ ਬੱਚਾ ਆਪਣਾ ਬੈਠਾ ਕਿਉਂ ਹਨਾ, ਕਿਉਂਕਿ ਆਪਣੇ ਉੱਦਾਂ ਚਲੋ ਜਾ ਕੇ ਹਰ ਜਾਣ ਹਰ ਜਾਣ ਵੱਖਰੀ ਗੱਲ ਆ, ਬਹਿ ਕੇ ਚਾਂਸ ਬਹੁਤ ਘੱਟ ਹੁੰਦੇ ਆ ਹਨਾ ਵੀ ਹਰਨਗੇ। ਤੇ ਚਲੋ ਬਾਕੀ ਬਹਿ ਬਹਿਣ ਨੂੰ ਕੋਈ ਚੱਕਰ ਨਹੀਂ ਹੈ ਨਾ, Kabutar ਉੱਦਾਂ ਵੀ ਕਈ ਵੇਲੇ ਜ਼ੋਰ ਨਹੀਂ ਲਾਉਂਦਾ। ਤੇ ਆ ਕੱਪੜੇ ਕੁੱਪੜੇ ਕੱਢੇ, ਹਵਾ ਫਿਰੀ ਜਾਵੇ ਹਨਾ ਵਿੱਚ ਨੂੰ, ਕਈ ਵੇਲੇ Kabutar ਉੱਦਾਂ ਹੀ ਨਹੀਂ ਹਨਾ ਜ਼ੋਰ ਲਾਉਂਦਾ। ਆਹ Kabutar ਪਤਾ ਨਹੀਂ ਕਿਹਦਾ ਫਿਰਦਾ ਪਿਆ ਆਹ ਕਾਂਤਾਂ ਜੀਆਂ ਵਾਲਾ।
ਆ ਫਿਰਦਾ। ਚਲ ਛੱਡੋ ਇਹਨੂੰ, ਉੱਡੀ ਜਾਣ ਦੋ। ਤੇ ਆਪਾਂ ਮੌਸਮ ਯਾਰ ਮੇਨ ਬਾਬਿਓ ਮੌਸਮ, ਜਿੰਨੀ ਚੱਕਰ ਆ ਮੌਸਮ ਛੇ ਛੇ ਸੱਤ ਸੱਤ ਨੂੰ ਬਾਜ਼ੀਆਂ ਜਾਂਦੀਆਂ ਰਹੀਆਂ ਨਾ ਤੇ ਕੰਮ ਖਰਾਬ ਹੀ ਆ। ਬਾਜ਼ੀਆਂ ਬਹੁਤ ਲੰਮੀਆਂ ਜਾਣ ਡਈਆਂ, ਸੱਤ ਸਾਢੇ ਸੱਤ। ਤੇ ਕਬੂਤਰਾਂ ਦੀ ਜਿੱਦਾਂ ਆਪਾਂ ਗਰਮੀ ਹੁੰਦੀ ਆ, ਗਰਮੀ ਦੇ ਹਿਸਾਬ ਨਾਲ ਸਾਂਭ ਕੇ ਲਿਜਾਂਦੇ ਆ Kabutar, ਪਰ ਉੱਥੇ ਕਿਤੇ ਨਾ ਕਿਤੇ ਹਨਾ ਹੁਣ ਕੋਈ ਚੱਕਰ ਨਹੀਂ, ਹੁਣ ਭਾਵੇਂ ਗਰਮੀ ਹੋਵੇ ਭਾਵੇਂ ਠੰਡ ਹੋਵੇ, Kabutar ਠੰਡੇ ਮੌਸਮ ਦੇ ਹਿਸਾਬ ਨਾਲ ਖੜੇ, ਚੱਲ ਜੇ ਪਾਣੀ ਨੂੰ ਕੋਈ ਚੱਕਰ ਨਹੀਂ ਹਨਾ। ਗਿਰੀਆਂ ਵੱਧ ਪਾ ਕੇ ਲਿਜਾਵਾਂਗੇ ਆਪਾਂ, ਗਰਮੀ ਦੇ ਹਿਸਾਬ ਨਾਲ ਲੈ ਕੇ ਜਾਂਦੇ ਹਾਂ, ਬਾਜ਼ੀਆਂ ਜਾਂਦੀਆਂ ਲੰਮੀਆਂ। ਅੱਜ ਵੀ Kabutar ਜਿਹੜਾ ਪੱਠਾ ਆਪਣਾ ਬੈਠਾ ਤਾੜੇ ਮਾਰਦਾ ਬੈਠਾ, ਮਤਲਬ ਭੁੱਖਾ, ਬਸ ਜ਼ੋਰ ਹੀ ਨਹੀਂ ਲਾਇਆ, ਇੱਦਾਂ ਇੱਦਾਂ ਹੀ ਕਰਦਾ ਰਿਹਾ ਬਸ ਆਹ ਚੀਜ਼ਾਂ ਹੀ, ਭੁੱਖਾ ਸੀ ਉਹ। ਤੇ ਬਾਕੀ ਜਦੋਂ ਫੜਿਆ ਜਾਊਗਾ ਫਿਰ ਪਤਾ ਲੱਗੂਗਾ, ਮੈਂ ਫੋਨ ਕਰਕੇ ਪੁੱਛਦਾ ਉਹਨੂੰ ਵੀ ਕੀ ਬਣਿਆ ਹਨਾ, ਫੜ ਲਿਆ ਜਾਂ ਨਹੀਂ ਫੜ ਲਿਆ, ਤੇ ਫਿਰ ਦੱਸਦੇ ਬਾਕੀ ਦੀ ਗੱਲਬਾਤ।